ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha tv, ਮੈਂ ਹਾਂ ਤੁਹਾਡੇ ਨਾਲ ਪ੍ਰਵਾਨੀ ਅਨੇਜਾ। ਦੇਸ਼ ਦੁਨੀਆ ਦੀ ਤਮਾਮ ਵੱਡੀ ਖਬਰਾਂ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਦਾ ਫਾਈਨਲ ਨਿਊਜ਼। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਵੱਡੀ ਖਬਰ ਦੇ ਨਾਲ। ਮਾਨ ਸਰਕਾਰ ਦਾ ਨਸ਼ਿਆਂ ਦੇ ਖਿਲਾਫ ਅਭਿਆਨ ਜਾਰੀ ਹੈ। ਪੰਜਾਬ ਭਰ ਦੇ ਅੰਦਰ ਅੱਜ ਨਸ਼ਾਖੋਰੀ ਦੇ ਖਿਲਾਫ ਕਾਰਵਾਈ ਹੋਵੇਗੀ। ਨਸ਼ਾ ਤਸਕਰਾਂ ਦੇ ਖਿਲਾਫ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੇਡ ਕੀਤੀ ਜਾਵੇਗੀ। ਪੁਲਿਸ ਦੇ ਸੀਨੀਅਰ ਅਧਿਕਾਰੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਰੇਡ ਕਰਨਗੇ। ਅੱਜ ਪੂਰਾ ਦਿਨ ਨਸ਼ਿਆਂ ਦੇ ਖਿਲਾਫ ਜਾਰੀ ਰਹੇਗਾ ਪੁਲਿਸ ਦਾ ਸਰਚ ਆਪਰੇਸ਼ਨ। ਕੈਬਨਿਟ ਸਬ ਕਮੇਟੀ ਦੇ ਮੈਂਬਰ ਵੀ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਸ ਕਰਨਗੇ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੈਬਨਿਟ ਮੰਤਰੀ ਮੀਟਿੰਗਾਂ ਕਰਨਗੇ। ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਦੇ ਹੋਰ ਅਫਸਰਾਂ ਦੇ ਨਾਲ ਮੀਟਿੰਗ ਕਰਨਗੇ ਮੰਤਰੀ। ਲਾਲਜੀਤ ਭੁੱਲਰ ਅੱਜ ਫਰੀਦਕੋਟ ਤੇ ਮਾਨਸਾ ਵਿਖੇ ਮੀਟਿੰਗਸ ਕਰਨਗੇ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਬਠਿੰਡਾ ਵਿਖੇ ਮੀਟਿੰਗ ਕਰਨਗੇ। ਸਿਹਤ ਮੰਤਰੀ ਬਲਬੀਰ ਸਿੰਘ ਬਠਿੰਡਾ, ਬਰਨਾਲਾ ਤੇ ਸੰਗਰੂਰ ਦਾ ਦੌਰਾ ਕਰਨਗੇ। ਤਿੰਨੋਂ ਜ਼ਿਲ੍ਹਿਆਂ ਵਿੱਚ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਦਾ ਵੀ ਦੌਰਾ ਕੀਤਾ ਜਾਵੇਗਾ। ਸੋ ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਇੱਕ ਮਿਸ਼ਨ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਦੇ ਤਹਿਤ ਪਿਛਲੇ ਇੱਕ ਹਫ਼ਤੇ ਤੋਂ ਜੇਕਰ ਕਿਹਾ ਜਾਵੇ ਲਗਾਤਾਰ ਬੁਲਡੋਜ਼ਰ ਕਾਰਵਾਈ ਵੀ ਪੰਜਾਬ ਦੇ ਵਿੱਚ ਚਲਦੀ ਹੋਈ ਨਜ਼ਰ ਆ ਰਹੀ ਹੈ। ਜਿਹੜੇ ਨਸ਼ਾ ਤਸਕਰ ਨੇ, ਜਿਨ੍ਹਾਂ ਦੇ ਨਾਮ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ ਦੀ ਆਏ ਤੋਂ ਅਧਿਕ ਜਾਇਦਾਦਾਂ ਨੇ, ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ ਹੈ ਤੇ ਨਾਲ ਦੇ ਨਾਲ ਉਹਨਾਂ ਤੇ ਬੁਲਡੋਜ਼ਰ ਕਾਰਵਾਈ ਵੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ। ਆਏ ਦਿਨ ਛਾਪੇਮਾਰੀ ਹੋ ਰਹੀ ਹੈ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ, ਆਏ ਦਿਨ ਰੇਡ ਹੋ ਰਹੀਆਂ ਨੇ ਔਰ ਅੱਜ ਦਾ ਦਿਨ ਆਪਣੇ ਆਪ ਦੇ ਵਿੱਚ ਹੋਰ ਇੰਪੋਰਟੈਂਟ ਉਦੋਂ ਬਣ ਜਾਂਦਾ ਜੋ ਖੁਦ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਡੀਸੀਜ਼ ਤੇ ਹੋਰ ਸੀਨੀਅਰ ਅਧਿਕਾਰੀਆਂ ਦੇ ਨਾਲ, ਆਈਐਸ ਅਫਸਰਾਂ ਦੇ ਨਾਲ ਮੀਟਿੰਗ ਕਰਨਗੇ ਤੇ ਨਾਲ ਦੇ ਨਾਲ ਨਸ਼ਾ ਛੁਡਾਓ ਕੇਂਦਰ ਜੋ ਹਰ ਜ਼ਿਲ੍ਹੇ ਦੇ ਵਿੱਚ ਮੌਜੂਦ ਹੈ ਉਹਨਾਂ ਦਾ ਵੀ ਦੌਰਾ ਬਕਾਇਦਾ ਕੀਤਾ ਜਾਵੇਗਾ, ਕਿਉਂਕਿ ਸਟ੍ਰਿਕਟ ਇਨਸਟਰਕਸ਼ਨਸ ਗਵਰਨਮੈਂਟ ਵੱਲੋਂ ਆਈਐਸ ਅਧਿਕਾਰੀਆਂ ਨੂੰ, ਡੀਸੀਜ਼ ਨੂੰ, ਐਸਡੀਐਮਸ ਨੂੰ ਦੇ ਦਿੱਤੀ ਗਈ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਦੇ ਦਿੱਤੀ ਗਈ ਹੈ ਕਿ ਹੁਣ ਕਿਸੇ ਵੀ ਕੀਮਤ ਤੇ ਪੰਜਾਬ ਦੇ ਵਿੱਚ ਜਵਾਨੀ ਨੂੰ ਦਲਦਲ ਦੇ ਵਿੱਚ ਧਕੇਲਣ ਵਾਲੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਸੋ ਉਸੇ ਦੇ ਤਹਿਤ ਕਾਰਵਾਈ ਜੋ ਹੈ ਉਹ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸਾਹਮਣੇ ਆ ਰਹੀ ਹੈ। ਵਾਰ ਔਨ ਡਰੱਗਸ ਇਸ ਮਿਸ਼ਨ ਦਾ ਨਾਂ ਦਿੱਤਾ ਗਿਆ ਔਰ ਇਸ ਦੇ ਤਹਿਤ ਹਰ ਇੱਕ ਮੰਤਰੀ, ਹਰ ਇੱਕ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ ਹਰ ਇੱਕ ਮੁਲਾਜ਼ਮ ਜੋ ਹੈ ਉਹ ਆਪਣੇ ਆਪ ਨੂੰ ਵਚਨਬੱਧ ਦੱਸਦਾ ਹੋਇਆ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਰੇਡਸ ਦਾ ਸਿਲਸਿਲਾ ਉਹ ਵੀ ਜਾਰੀ ਹੈ। ਅੱਜ ਵੀ ਪੰਜਾਬ ਭਰ ਦੇ ਵਿੱਚ ਛਾਪੇਮਾਰੀ ਹੋਵੇਗੀ, ਰੇਡ ਕੀਤੀ ਜਾਵੇਗੀ ਤੇ ਨਸ਼ਾ ਤਸਕਰਾਂ ਨੂੰ ਧਰ ਦਬੋਚਿਆ ਜਾਵੇਗਾ। ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਸੋ ਜਲੰਧਰ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ 3 ਗੁਰਗੇ ਗ੍ਰਿਫਤਾਰ ਕੀਤੇ ਗਏ ਨੇ। ਪਾਕਿਸਤਾਨ ਤੇ ਗ੍ਰੀਸ ਦੇ ਵਿੱਚ ਬੈਠੇ ਆਕਾ ਇਸ ਗੈਂਗ ਨੂੰ ਆਪਰੇਟ ਕਰ ਰਹੇ ਸਨ। ਆਰੋਪੀਆਂ ਤੋਂ 4 ਆਧੁਨਿਕ ਪਿਸਤੌਲ, ਇੱਕ ਗਲੋਕ ਪਿਸਤੌਲ ਬਰਾਮਦ ਕੀਤੀ ਗਈ ਹੈ, ਇੱਕ ਮੈਗਜ਼ੀਨ, 4-6 ਕਾਰਤੂਸ, ਇੱਕ ਪਿਸਤੌਲ PX, 5 storm ਵੀ ਬਰਾਮਦ ਕੀਤੇ ਗਏ ਨੇ। ਇੱਕ ਦੇਸੀ 30 ਬੋਰ ਪਿਸਤੌਲ, ਦੇਸੀ 32 ਬੋਰ ਦਾ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਨੇ ਸਾਰੇ ਪਿਸਤੌਲਾਂ ਦੇ ਨਾਲ ਮੈਗਜ਼ੀਨ ਤੇ ਕਾਰਤੂਸ ਵੀ ਬਰਾਮਦ ਕੀਤੇ ਹਨ। ਗ੍ਰਿਫਤਾਰ ਆਰੋਪੀਆਂ ਦੀ ਪਛਾਣ ਜਗਰੂਪ, ਸੁਖਜੀਤ ਤੇ ਨਵਪ੍ਰੀਤ ਸਿੰਘ ਵਜੋਂ ਹੋਈ ਹੈ। 3 ਗ੍ਰਿਫਤਾਰੀਆਂ ਦੇ ਨਾਲ ਪੁਲਿਸ ਨੇ ਪੰਜਾਬ ਦੇ ਵਿੱਚ ਵੱਡੀ ਕਿਲਿੰਗ ਟਾਲੀ ਹੈ। ਪੰਜਾਬ ਦੇ ਅੰਦਰ ਕਿਲਿੰਗ ਦੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸਨ ਆਰੋਪੀ। ਆਰੋਪੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ FIR ਦਰਜ ਕੀਤੀ ਹੈ। SSOC Amritsar ਵਿਖੇ ਆਰੋਪੀਆਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਸੋ ਜਿੱਥੇ ਵਿਰੋਧੀਆਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਤੇ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਆਏ ਦਿਨ ਪੰਜਾਬ ਦੇ ਵਿੱਚ ਕਤਲੋਗਾਰਤ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਆਏ ਦਿਨ ਗੈਂਗਸਟਰਸ ਫਿਰੌਤੀਆਂ ਮੰਗ ਰਹੇ ਨੇ ਵਪਾਰੀਆਂ ਤੋਂ ਔਰ ਜਿਸ ਤਰੀਕੇ ਦੇ ਨਾਲ ਕਤਲ ਕੀਤੇ ਜਾ ਰਹੇ ਨੇ, ਇੱਥੇ ਤੱਕ ਕਿ ਪਿਛਲੇ ਦਿਨਾਂ ਦੇ ਵਿੱਚ ਅਜਿਹੀਆਂ ਖਬਰਾਂ ਵੀ ਦੇਖਣ ਨੂੰ ਮਿਲੀਆਂ, ਅਜਿਹੀਆਂ ਵੀਡੀਓਜ਼ ਵੀ ਦੇਖਣ ਨੂੰ ਮਿਲੀਆਂ ਜਿੱਥੇ NRIs ਦੇ ਵੀ ਉਹਨਾਂ ਦੇ ਘਰ ਵੜ ਕੇ ਹਥਿਆਰਾਂ ਦੇ ਨਾਲ ਹਮਲਾ ਬੋਲਿਆ ਗਿਆ। ਸੋ ਉਸੇ ਦੀ ਐਪਸ ਦੇ ਵਿੱਚ ਅੱਜ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਦੇ ਹੱਥ ਦੇ ਵਿੱਚ ਇੱਕ ਵੱਡੀ ਕਾਮਯਾਬੀ ਉਦੋਂ ਲੱਗੀ ਜਦੋਂ ਜਲੰਧਰ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ 3 ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਹਨਾਂ ਦੇ ਜਿਹੜੇ ਆਕਾ ਸਨ ਜਾਂ ਜੋ ਇਸ ਗਰੋਹ ਨੂੰ ਹੈਡ ਕਰ ਰਹੇ ਸਨ, ਉਹ ਪਾਕਿਸਤਾਨ ਤੇ ਗ੍ਰੀਸ ਦੇ ਵਿੱਚ ਬੈਠੇ ਨੇ। ਔਰ ਦੂਜੀ ਗੱਲ ਇਹ ਵੀ ਦੱਸੀ ਜਾ ਰਹੀ ਹੈ ਕਿ ਨਾਲ ਦੇ ਨਾਲ ਵੱਡੇ ਮਾਤਰਾ ਦੇ ਵਿੱਚ ਜਿਹੜੇ ਨੇ ਹਥਿਆਰ ਵੀ ਆਰੋਪੀਆਂ ਤੋਂ ਬਰਾਮਦ ਕੀਤੇ ਗਏ ਨੇ, ਜਿਹਦੇ ਵਿੱਚ 4 ਆਧੁਨਿਕ ਪਿਸਤੌਲ ਨੇ, ਮੈਗਜ਼ੀਨ ਹੈ, ਕਾਰਤੂਸ ਹੈ, ਪਿਸਟਲਸ ਨੇ, 32 ਬੋਰ ਹੈ, 30 ਬੋਰ ਹੈ, ਇਹ ਤਮਾਮ ਜਿਹੜੇ ਹਥਿਆਰ ਨੇ ਇਹ ਵੀ ਬਰਾਮਦ ਕੀਤੇ ਗਏ ਨੇ ਔਰ ਇਸ ਦੇ ਨਾਲ ਇੱਕ ਵੱਡੀ ਵਾਰਦਾਤ ਨੂੰ ਰੋਕਣ ਤੋਂ ਪੰਜਾਬ ਪੁਲਿਸ ਵੱਲੋਂ ਬਚਾਇਆ ਗਿਆ।
ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਸੋ ਅੱਜ ਤੋਂ ਗੁਜਰਾਤ ਦੇ 2 ਦਿਨਾਂ ਦੌਰੇ ਤੇ ਰਹਿਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪ੍ਰਧਾਨ ਮੰਤਰੀ ਅੱਜ ਸੂਰਤ ਦੇ ਵਿੱਚ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਨਗੇ। ਸੂਰਤ ਦੇ ਲਿੰਬਿਆਂਤ ਇਲਾਕੇ ਦੇ ਵਿੱਚ ਨੀਲਗਿਰੀ ਮੈਦਾਨ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਵੇਗੀ। ਰੈਲੀ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਵੱਡਾ ਰੋਡ ਸ਼ੋਅ ਵੀ ਕਰਨਗੇ। ਸੂਰਤ ਦੇ ਅਠਾਵ ਗੇਟ ਤੋਂ ਲਿੰਬਿਆਂਤ ਤੱਕ ਰੋਡ ਸ਼ੋਅ ਕਰਨਗੇ ਪ੍ਰਧਾਨ ਮੰਤਰੀ। ਕਰੀਬ 3 ਕਿਲੋਮੀਟਰ ਲੰਬਾ ਰੋਡ ਸ਼ੋਅ ਕੱਢਣਗੇ ਪ੍ਰਧਾਨ ਮੰਤਰੀ। ਪ੍ਰਧਾਨ ਮੰਤਰੀ ਦੇ ਸਵਾਗਤ ਦੇ ਲਈ 100 ਮੀਟਰ ਤੇ 30 ਮੰਚ ਤਿਆਰ ਕੀਤੇ ਗਏ ਹਨ। ਪ੍ਰਧਾਨ ਮੰਤਰੀ ਦੇ ਰੋਡ ਸ਼ੋਅ ਦੇ ਦੌਰਾਨ 1 ਲੱਖ ਲੋਕ ਸਵਾਗਤ ਦੇ ਲਈ ਮੌਜੂਦ ਰਹਿਣਗੇ। ਪ੍ਰਧਾਨ ਮੰਤਰੀ ਗੁਜਰਾਤ ਦੌਰੇ ਦੌਰਾਨ ਕਈ ਪ੍ਰੋਜੈਕਟਾਂ ਦੀ ਵੀ ਸ਼ੁਰੂਆਤ ਕਰਨਗੇ। ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਮੋਹਾਲੀ ਦੇ ਵਿੱਚ ਸਰਵੇਲਾਂਸ ਸਿਸਟਮ ਤੇ ਟ੍ਰੈਫਿਕ ਮੈਨੇਜਮੈਂਟ ਦੀ ਸ਼ੁਰੂਆਤ ਹੋ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਟ੍ਰੈਫਿਕ ਮੈਨੇਜਮੈਂਟ ਸਿਸਟਮ ਦੀ ਸ਼ੁਰੂਆਤ ਕੀਤੀ ਹੈ। ਮੋਹਾਲੀ ਦੀਆਂ 17 ਥਾਵਾਂ ਤੇ 350 ਤੋਂ ਵੱਧ ਕੈਮਰੇ ਲਗਾਏ ਗਏ ਹਨ। ਮੋਹਾਲੀ ਦੇ ਟ੍ਰੈਫਿਕ ਤੇ ਹੁਣ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਨਜ਼ਰ ਰੱਖੀ ਜਾਵੇਗੀ। ਚੰਡੀਗੜ੍ਹ ਦੀ ਤਰਜ਼ ਤੇ ਹੁਣ ਮੋਹਾਲੀ ਵਿੱਚ ਵੀ ਆਨਲਾਈਨ ਚਲਾਨ ਕੱਟੇ ਜਾਣਗੇ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਘਰ ਬੈਠੇ ਹੀ ਚਲਾਨ ਮਿਲਣਗੇ। ਸਾਡਾ ਮਕਸਦ ਪੈਸਾ ਇਕੱਠਾ ਕਰਨਾ ਨਹੀਂ, ਸਗੋਂ ਹਾਦਸੇ ਰੋਕਣਾ, ਇਸ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ। ਸੀਐਮ ਮਾਨ ਨੇ ਕਿਹਾ ਕਿ ਮੋਹਾਲੀ ਦੇ ਵਿੱਚ ਲੋਕ ਸਭ ਤੋਂ ਜ਼ਿਆਦਾ ਟ੍ਰੈਫਿਕ ਉਲੰਘਣਾ ਕਰਦੇ ਸਨ। ਚੰਡੀਗੜ੍ਹ ਤੋਂ ਮੋਹਾਲੀ ਦਾਖਲ ਹੁੰਦੇ ਹੀ ਲੋਕ ਟ੍ਰੈਫਿਕ ਨਿਯਮ ਭੁੱਲ ਜਾਂਦੇ ਸਨ। ਆਨਲਾਈਨ ਚਲਾਨ ਦੇ ਨਾਲ-ਨਾਲ ਹੁਣ ਫੋਟੋ ਵੀ ਮੋਬਾਈਲ ਤੇ ਆਇਆ ਕਰੇਗੀ। ਪੰਜਾਬ ਦੇ ਕਈ ਹੋਰ ਸ਼ਹਿਰਾਂ ਦੇ ਅੰਦਰ ਵੀ ਇਸ ਪ੍ਰਣਾਲੀ ਨੂੰ ਲਾਗੂ ਕੀਤਾ ਜਾਵੇਗਾ। ਇਸ ਮੌਕੇ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ, ਆਓ ਸੁਣਦੇ ਹਾਂ।
ਹੈਰਾਨੀਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰ ਹੀ ਮੋਹਾਲੀ 'ਚ ਕਰਦੇ ਆ, ਕਿਉਂਕਿ ਜਦੋਂ ਇੱਧਰੋਂ ਆਏ ਨਾਲ ਦੀ ਨਾਲ ਤਾਂ ਬੈਲਟ ਲਾ ਲੈਣੀ ਉਹਨਾਂ ਨੇ, ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ, ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਹੈ ਨਾ, ਜਾਂ ਹੁਣ ਐਕਸੀਡੈਂਟ ਨਹੀਂ ਹੁੰਦਾ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਨ ਲੈ ਕੇ ਆਏ ਚੰਡੀਗੜ੍ਹੋਂ, ਉਹਦਾ ਸੇਵਨ ਵੀ ਕਰਨ ਲੱਗ ਜਾਣਾ ਵੀ ਹੁਣ ਤਾਂ ਆਪਣੇ ਏਰੀਏ 'ਚ ਆ ਗਏ, ਹੁਣ ਕੋਈ ਚੱਕਰ ਵਾਲੀ ਗੱਲ ਨਹੀਂ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਅਦ ਛੋਟੇ ਜਿਹੇ ਸ਼ਹਿਰ ਮੋਹਾਲੀ 'ਚ ਹੁੰਦੇ ਸੀ, ਕਿਉਂਕਿ ਇੱਕਦਮ ਖੁੱਲ੍ਹ ਮਿਲਦੀ ਆ ਕੇ। ਅਸੀਂ ਕਿਹਾ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਦੇ ਹਾਂ। ਹੁਣ AI ਨਾਲ ਲਿੰਕਡ ਕੈਮਰੇ ਨੇ, 350, 351 ਕੈਮਰੇ ਨੇ, 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ। ਤੇ ਹੁਣ ਤੁਸੀਂ ਤਾਂ ਰੋਜ਼ ਵਾਲੇ ਹੋ, ਤੁਹਾਨੂੰ ਤਾਂ ਪਤਾ ਹੈ, ਆਲੇ ਦੁਆਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ, ਚੱਲ ਲੰਘ ਗਏ ਲਾਈਟ। ਹੁਣ ਲਾਈਟ ਹੀ ਪੁਲਿਸ ਵਾਲੀ ਹੈ।
ਹੁਣ ਉਹ ਤੁਹਾਡੇ ਘਰੇ ਆਊਗਾ, ਚਲਾਨ ਘਰੇ ਆਊਗਾ, ਫੇਰ ਨਾ ਕਹੋ ਯਾਰ ਆਹ ਕਦੋਂ ਕੁ ਲੰਘ ਗਏ ਸੀਗੇ। ਨਾਲ ਫੋਟੋ ਵੀ ਆਊਗੀ, ਇਹ ਵੀ ਦੇਖ ਲਿਓ ਥੋੜਾ ਜਿਹਾ ਕਿ ਫਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸਿਆਪੇ ਸੁਪੇ ਵੀ ਪੈ ਸਕਦੇ ਨੇ ਘਰੇ, ਇਹ ਵੀ ਦੇਖ ਲਿਓ। ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ, ਕਿ ਨਾਲ ਫੋਟੋ ਆ ਜਾਂਦੀ ਸੀ, ਘਰੇ ਲੜਾਈ ਹੋ ਜਾਂਦੀ ਸੀ ਫਿਰ। ਸੋ ਫੋਟੋ ਵੀ ਨਾਲ ਹੀ ਆਊਗੀ। ਸੋ ਕਿਰਪਾ ਕਰਕੇ ਆਪਦੀ ਜ਼ਿੰਦਗੀ ਨੂੰ ਪਿਆਰ ਕਰੋ। ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈ ਇਹ ਜਿਹੜੀ ਸਿਸਟਮ ਅੱਜ ਚਾਲੂ ਕੀਤਾ, ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ। ਮੈਂ ਹੋਰ ਤੁਹਾਨੂੰ ਦੱਸਦਾ, ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕਿ ਅੱਜ ਤਾਂ ਪੁਲਿਸ ਵਾਲੇ ਖੁਸ਼ ਨੇ ਵੀ ਬਹੁਤ ਵਧੀਆ ਹੋ ਗਿਆ ਜੀ, ਵੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ 'ਚ ਜਾਂ ਧੁੰਦ 'ਚ ਘੱਟ ਲੱਗੂਗੀ, ਵੀ ਕੈਮਰੇ ਲੱਗੇ ਹੋਏ ਨੇ। ਇੱਕ ਪੰਗਾ ਪੁਲਿਸ ਵਾਲਿਆਂ ਨੂੰ ਵੀ ਪੈਂਦਾ ਇਹਦੇ ਨਾਲ। ਇਹਦੇ ਨਾਲ ਇਹ ਚੈੱਕ ਹੋ ਜਾਂਦਾ ਕਿ ਕਿਹੜਾ ਕਿਹੜੀ ਲਾਈਟ ਤੇ ਖੜਾ ਹੈ। ਉਹੀ ਕਹਿੰਦੇ ਸੀ ਪਹਿਲਾਂ ਮੈਂ ਤਾਂ ਲਾਈਟ ਤੇ ਖੜਾ, ਹੁਣ ਉਹ ਕਹਿੰਦੇ ਥੋੜਾ ਕੈਮਰੇ ਮੂਹਰੇ ਆ ਕੇ ਦਿਖਾਈ। ਉੱਥੇ ਹੁੰਦਾ ਨਹੀਂ ਉਹ। ਸਾਡੇ ਸੁਨਾਮ ਇੱਕ ਥਾਣੇਦਾਰ ਸਾਹਿਬ ਸੀ, ਥੋੜਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ, ਉਹਨਾਂ ਨੂੰ ਇੰਨਾ ਪਤਾ ਨਹੀਂ ਸੀ। ਉਹਨਾਂ ਦੀ ਡਿਊਟੀ ਲੱਗ ਗਈ ITI ਚੌਂਕ 'ਚ, ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ, ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ। ਉਹ ਆਪਦੀ ਮਨਪਸੰਦ ਦੇ ਕਦੇ ਚੱਪਲਾਂ ਵੀ ਪਾ ਕੇ ਆ ਜਾਂਦੇ ਸੀ। ਤੋ ਅਸੀਂ ਕੈਮਰੇ ਲਵਾਤੇ ਤਾਂ DSP ਸਾਹਿਬ ਨੇ ਕਿਹਾ ਵੀ ITI ਚੌਂਕ ਵਾਲਾ ਕੈਮਰਾ ਔਨ ਕਰੀ। ITI ਚੌਂਕ 'ਚ ਕੈਮਰਾ ਔਨ, ਕਹਿੰਦੇ ਇਹਨੂੰ ਲਾ, ਹੌਲਦਾਰ ਸਾਹਿਬ ਨੂੰ ਫੋਨ ਲਾ। ਹੌਲਦਾਰ ਸਾਹਿਬ ਨੂੰ ਫੋਨ ਲਾ ਲਿਆ, ਕਹਿੰਦੇ ਇਹਦੇ ਪੈਰਾਂ ਤੇ ਲਾ ਕਰ ਕੈਮਰਾ। ਪੈਰਾਂ ਤੇ ਕੀਤਾ, ਬੂਟ ਵਰਦੀ ਵਾਲੇ ਹੈ ਨਹੀਂ ਸੀ। ਉਹ ਕਹਿੰਦੇ ਦੇਖ ਲੈ ਹੌਲਦਾਰ ਸਾਹਿਬ, ਕਹਿੰਦੇ ਜੀ DSP ਸਾਹਿਬ ਜੈ ਹਿੰਦ। ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਹੈ, ਖੜਾ ਤਾਂ ਉੱਥੇ ਹੀ ਹੈ ਤੂੰ, ਪਰ ਬੂਟ ਅੱਜ ਫੇਰ ਨਹੀਂ ਪਾ ਕੇ ਆਇਆ ਤੂੰ ਵਰਦੀ ਵਾਲੇ। ਉਹ ਕਹਿੰਦਾ ਜੀ ਚਲੋ ਠੀਕ ਹੈ, ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਜੀ, ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦਿਓ ਵੀ ਤੁਸੀਂ ਇੱਥੋਂ ਦੀ ਨਾ ਹੂਟਰ ਵੱਜਿਆ ਨਾ ਤੂੰ ਲੰਘੇ ਕਿੱਥੋਂ ਦੀ ਇੱਥੋਂ ਦੀ, ਤੁਸੀਂ ਕਿਵੇਂ ਦੇਖ ਲਿਆ? ਫਿਰ ਉਹਨੂੰ ਦੱਸਿਆ ਵੀ ਉਹ ਤਾਂ ਹਾਂ ਵੀ ਇੱਕ DSP ਲੱਗਿਆ ਹੋਇਆ ਹੈ। ਸੋ ਇਹਦੇ ਨਾਲ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਾਂ ਨਾ, ਚੈੱਕ ਕਰ ਸਕਦੇ ਨੇ।
ਸੋ ਤੁਸੀਂ ਸੁਣ ਰਹੇ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ। ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਵਿੰਨ੍ਹਿਆ। ਨਸ਼ਿਆਂ ਦੇ ਖਿਲਾਫ ਮੁਹਿੰਮ ਤੇ ਸਿਰਸਾ ਨੇ ਮਾਨ ਸਰਕਾਰ ਨੂੰ ਘੇਰੇ ਦੇ ਵਿੱਚ ਲਿਆ। ਪੰਜਾਬ ਦੇ ਅੰਦਰ ਸਰਕਾਰ ਨੇ 3 ਸਾਲ ਕੋਈ ਕੰਮ ਨਹੀਂ ਕੀਤਾ, ਇਸ ਦਾ ਜ਼ਿਕਰ ਮਨਜਿੰਦਰ ਸਿਰਸਾ ਨੇ ਕੀਤਾ। ਉਹਨਾਂ ਕਿਹਾ ਕਿ ਦਿੱਲੀ ਵਿੱਚ ਹਾਰ ਮਗਰੋਂ ਪੰਜਾਬ ਸਰਕਾਰ ਨੂੰ ਨਸ਼ਿਆਂ ਦੀ ਯਾਦ ਆਈ ਹੈ। ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਮਾਨ ਸਰਕਾਰ ਨੇ ਹੀ ਸ਼ਹਿ ਦਿੱਤੀ ਹੈ, ਇਸ ਦਾ ਜ਼ਿਕਰ ਵੀ ਮਨਜਿੰਦਰ ਸਿਰਸਾ ਨੇ ਕੀਤਾ।
ਉਹਨਾਂ ਕਿਹਾ ਕਿ ਦਿੱਲੀ ਦੇ ਹਾਰੇ ਹੋਏ ਨੇਤਾ ਅੱਜਕੱਲ ਪੰਜਾਬ ਦੇ ਵਿੱਚ ਕਬਜ਼ਾ ਕਰਨ ਦੀ ਫਿਰਾਕ ਦੇ ਵਿੱਚ ਹਨ। ਭਗਵੰਤ ਮਾਨ ਨੇ ਕਿਸਾਨਾਂ ਦੇ ਨਾਲ ਤਾਨਾਸ਼ਾਹ ਵਰਗਾ ਰਵੱਈਆ ਅਪਣਾਇਆ। ਕੇਂਦਰ ਸਰਕਾਰ ਕਿਸਾਨਾਂ ਦੇ ਹਰ ਮਸਲੇ ਹੱਲ ਕਰਨ ਦੇ ਲਈ ਗੰਭੀਰ ਹੈ। ਇਸ ਮੌਕੇ ਹੋਰ ਕੀ ਕੁਝ ਕਿਹਾ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ, ਸੁਣ ਲੈਣ।
ਦਿੱਲੀ ਤੋਂ ਅੱਜ ਕੱਲ੍ਹ ਭਗੌੜਾ ਦਲ ਇੱਥੇ ਪਹੁੰਚਿਆ ਹੋਇਆ। ਤੁਸੀਂ ਹੱਸੇ 'ਚ ਭਗੌੜਾ ਦਲ ਨਹੀਂ ਹੈਗਾ, ਇਹ ਆਪ ਦਾ ਨਾਮ ਹੀ ਬਿਮਾਰੀ ਆ। 10 ਸਾਲ ਜਿਸ ਦਿੱਲੀ ਨੂੰ ਉਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ, ਮਾਡਲ ਆ, ਮਾਡਲ ਆ, ਉਹ ਸਾਰਾ ਮਾਡਲ ਅਸੀਂ ਪੰਜਾਬ 'ਚ ਲੈ ਕੇ ਆਉਣਾ ਹੈ। ਹੁਣ ਇੱਥੇ ਹੀ ਮਨੀਸ਼ ਸਿਸੋਦੀਆ ਜੀ ਘੁੰਮਦੇ ਪਏ ਨੇ, ਇੱਥੇ ਹੀ ਸਤਿੰਦਰ ਜੈਨ ਘੁੰਮਦੇ ਪਏ ਨੇ। ਕੱਲ੍ਹ ਦੇ ਉਹ ਵਿਪਾਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ, 100 ਕਮਾਂਡੋ ਦੇ ਨਾਲ, ਬੁਲਟ ਪ੍ਰੂਫ ਗੱਡੀਆਂ, ਲੈਂਡ ਕਰੂਜ਼ਰ ਦੇ ਨਾਲ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਔਰ ਐਂਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪ ਨੂੰ ਦੱਸਦੇ ਸੀ ਅੱਜ ਕੱਲ੍ਹ ਕਿਰਾਏਦਾਰ ਵੀ ਨਹੀਂ ਰਹੇ, ਉਹ ਇੱਥੇ ਆਏ ਹੋਏ ਨੇ ਵਿਪਾਸਨਾ ਕਰਨ। ਇਹ ਵਿਪਾਸਨਾ ਕੈਸੀ ਆ, ਕਿਸੇ ਨੂੰ ਸਮਝ ਨਹੀਂ ਆ ਰਹੀ। ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਵਾਂ ਬਾਜ਼ਾਰ 'ਚ ਕਰ ਰਹੇ ਨੇ। ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ, ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ 'ਚ ਜਾਣਾ ਹੈ। ਪਰ ਮੈਨੂੰ ਹੈਰਾਨਗੀ ਇਸ ਗੱਲ ਦੀ ਆ, ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ, 3 ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ। ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ, ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਹੈ, ਕੋਈ ਵਰਗ ਨਹੀਂ ਬਚਿਆ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ। ਹੁਣ ਕਹਿ ਰਹੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਹੈ। ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ? ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉੱਥੋਂ ਫ੍ਰੀ ਹੋ ਗਿਆ, ਉਹ ਵੀ ਪੰਜਾਬ ਆ ਕੇ ਬੈਠ ਗਿਆ, ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਹੈ। 3 ਸਾਲ ਕਿੱਥੇ ਸੁੱਤੇ ਸੀ ਤੁਸੀਂ? ਔਰ ਕੱਲ ਮੈਂ ਪੜ੍ਹ ਰਿਹਾ ਸੀ ਟਵੀਟ, ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ ਆ, 1,81,000 ਰੁਪਇਆ ਫੜਿਆ, 1,81,000। ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ, 1,81,000 ਰੁਪਇਆ ਡਰੱਗ ਮਨੀ ਫੜ ਲਈ, 1,81,000, ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਨ ਆਇਆ ਹਾਂ। ਦਿੱਲੀੋਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾਤਾ ਦਿੱਲੀ ਦੇ ਲੋਕਾਂ ਨੇ। ਇਹ ਕਹਿੰਦਾ ਸੀ ਮੈਂ ਦਿੱਲੀ ਕਾ ਮਾਲਿਕ ਹੂੰ, ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ। ਹੁਣ ਤੁਹਾਡੀ ਵਾਰੀ ਆ, ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ ਉਹਨੂੰ ਡਟ ਕੇ ਹਰਾਓ, ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ, ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖੁੱਸ ਜਾਣੀ ਤੁਹਾਡੇ ਹੱਥੋਂ। ਪਹਿਲਾਂ ਰਾਜ ਸਭਾ ਵੇਚਤੀਆਂ ਨੇ, ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ।
ਅੱਜ ਸਾਰੇ ਭਗਵੰਤ ਮਾਨ ਜੀ ਦੇ ਐਡਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ। ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ। ਪੰਜਾਬ ਦੇ ਰਿਸੋਰਸ ਦੇ ਨਾਲ ਉਜਾੜਿਆ ਜਾ ਰਿਹਾ ਏ। ਕਿਸਾਨਾਂ ਦੀ ਮੰਗਾਂ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ, ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀ ਮੰਗਾਂ ਪਹਿਲ ਦੀ ਤਰਜ਼ ਤੇ ਹੱਲ ਹੋਣੀਆਂ ਚਾਹੀਦੀਆਂ ਨੇ। ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਹਾਂ। ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ ਕਿ ਸਾਨੂੰ ਬਜਾਏ ਜਿੱਦਬਾਜ਼ੀ ਨਾਲ ਕਨਫਰੰਟੇਸ਼ਨ ਦੀ ਥਾਂ ਤੇ ਸਾਨੂੰ ਸਾਰਥਕ ਤਰੀਕਾ ਲੱਭਣਾ ਚਾਹੀਦਾ ਹੈ। ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ, ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ। ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ 'ਚ ਅੜਚਣ ਬਣਦੀ ਪਈ। ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ, ਬਹੁਤ ਮਾੜਾ ਹੈ। ਇਸ ਤਰ੍ਹਾਂ ਦੇ ਵਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ, ਫਿਰ ਕਰ ਲਓ ਜੋ ਕਰਨਾ, ਮੈਂ ਵੀ ਵੇਖ ਲੂੰਗਾ, ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ। ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਸੱਟ ਪਹੁੰਚਦੀ ਆ। ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਸੱਟ ਵੱਜੀ ਇਹਦੇ ਨਾਲ। ਇਹਨਾਂ ਹਾਲਾਤਾਂ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ। ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ, ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ, ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਇਹ ਕਰਨਾ ਚਾਹੀਦਾ।
ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਜ਼ਿਕਰ ਕਰਦੇ ਹਾਂ ਬਰਨਾਲਾ ਸ਼ਹਿਰ ਦਾ, ਜਿੱਥੇ ਕੂੜੇ ਦਾ ਡੰਪ ਹਟਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਸੰਸਦ ਮੈਂਬਰ ਗੁਰਮੀਤ ਮੀਤ ਹੇਅਰ ਨੇ ਚਾਲੂ ਕਰਾਇਆ ਡੰਪ ਹਟਾਉਣ ਦਾ ਕੰਮ। 1 ਕਰੋੜ 14 ਲੱਖ ਰੁਪਏ ਦੀ ਲਾਗਤ ਦੇ ਨਾਲ ਹਟੇਗਾ ਸਾਰਾ ਕੂੜਾ। ਮੀਤ ਹੇਅਰ ਨੇ ਕਿਹਾ ਕਿ ਕੂੜੇ ਦਾ ਡੰਪ ਸ਼ਹਿਰ ਦੇ ਲਈ ਵੱਡੀ ਸਮੱਸਿਆ ਸੀ। ਅਨਾਜ ਮੰਡੀ ਦੇ ਨੇੜੇ ਡੰਪ ਹੋਣ ਦੇ ਕਾਰਨ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਸੀ। ਸਬਜ਼ੀ ਮੰਡੀ ਆਉਣ ਵਾਲੇ ਲੋਕ ਲਗਾਤਾਰ ਪ੍ਰਦੂਸ਼ਣ ਦਾ ਸ਼ਿਕਾਰ ਹੋ ਰਹੇ ਸਨ। ਛੇਤੀ ਹੀ ਪੁਰਾਣੀ ਥਾਂ ਤੋਂ ਕੂੜੇ ਦਾ ਪੂਰਾ ਡੰਪ ਹਟਾ ਲਿਆ ਜਾਵੇਗਾ। ਡੰਪ ਵਾਲੀ ਥਾਂ ਦੇ ਬਾਅਦ ਵਿੱਚ ਕਿਸਾਨਾਂ ਦੇ ਬੈਠਣ ਦੇ ਲਈ ਉੱਥੇ ਥਾਂ ਬਣਾਈ ਜਾਵੇਗੀ। ਹੋਰ ਕੀ ਕੁਝ ਕਿਹਾ ਮੀਤ ਹੇਅਰ ਨੇ, ਆਓ ਸੁਣ ਲੈਂਦੇ।
ਤੇ ਜਿਹੜੇ ਇੱਥੋਂ ਰਾਹਗੀਰ ਲੰਘਦੇ ਸੀ ਉਹਨਾਂ ਨੂੰ ਵੀ ਜਿਹੜੀ ਬਹੁਤ ਵੱਡੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਖਾਸ ਤੌਰ ਤੇ ਸਵੇਰੇ ਲੋਕਾਂ ਨੇ ਇੱਥੇ ਮੰਡੀ ਆਉਣਾ ਹੁੰਦਾ ਸੀਗਾ ਸਬਜ਼ੀ ਖਰੀਦਣ ਦੇ ਲਈ ਜਾਂ ਫਲ ਫਰੂਟ ਲੈਣ ਦੇ ਲਈ, ਤੇ ਸਾਰਿਆਂ ਨੂੰ ਇੱਥੋਂ ਲੰਘ ਕੇ ਆਉਣਾ ਪੈਂਦਾ ਸੀ। ਤੇ ਖਾਸ ਤੌਰ ਤੇ ਜਦੋਂ ਕਈ ਵਾਰੀ ਆ ਹਵਾ ਚੱਲਦੀ ਹੈ ਉਦੋਂ ਤਾਂ ਸਾਰੇ ਇੱਧਰ ਇਲਾਕੇ ਜਿਹੜੀ ਗੰਦਗੀ ਹੈ ਇੱਥੋਂ ਦੀ ਪਹੁੰਚਦੀ ਸੀ। ਸੋ ਬਰਨਾਲੇ ਇਹਦਾ ਹੁਣ ਸਾਡੀ ਮਿਊਨਿਸਪਲ ਕਮੇਟੀ ਨੇ ਤਕਰੀਬਨ 1 ਕਰੋੜ 14 ਲੱਖ ਦਾ ਜਿਹੜਾ ਟੈਂਡਰ ਹੈ ਜਿਹੜਾ ਉਹ ਲਗਾਇਆ, ਜਿਹਦੇ ਨਾਲ 32 ਟਨ ਜਿਹੜਾ 32,000 ਜਿਹੜਾ ਟਨ ਜਿਹੜਾ ਕੂੜਾ ਹੈਗਾ ਉਹਨੂੰ ਜਿਹੜਾ ਰੀਸਾਈਕਲ ਟਰੀਟ ਜਿਹੜਾ ਉਹ ਕੀਤਾ ਜਾਣਾ। ਜਿਹਦੇ 'ਚ ਤੁਸੀਂ ਦੇਖੋਗੇ ਕਿ ਇੱਧਰ ਜਿਹੜੀ ਮਿੱਟੀ ਹੈ, ਜਿਹੜਾ ਡਸਟ ਹੈ ਉਹ ਇੱਧਰ ਅਲੱਗ ਨਿਕਲ ਰਹੀ ਹੈ ਤੇ ਜਿਹੜੇ ਰੋੜੇ ਰਾੜੇ ਆ ਹਾਰਡ ਪਾਰਟੀਕਲ ਉਹ ਅਲੱਗ ਨਿਕਲ ਰਹੇ ਆ ਤੇ ਜਿਹੜਾ ਸਾਰਾ ਕੋਈ ਪੋਲੀਥੀਨ ਹੈ, ਜਿਹੜੇ ਲਿਫਾਫੇ ਆ ਉਹ ਅਲੱਗ ਨਿਕਲ ਰਹੇ ਆ। ਇਹ ਸਾਰੀ ਕਿਉਂਕਿ ਪੰਜਾਬ 'ਚ ਜਿਹੜਾ ਹੁਣ ਜਗ੍ਹਾ ਜਗ੍ਹਾ ਤੇ ਸੜਕਾਂ ਦੇ ਨਿਰਮਾਣ ਦਾ ਕੰਮ ਚੱਲ ਰਿਹਾ, ਇਹ ਉੱਥੇ ਯੂਜ਼ ਆਊਗੀ ਮਿੱਟੀ। ਤੇ ਜਿਹੜੇ ਲਿਫਾਫੇ ਜਿਹੜੇ ਨਿਕਲ ਰਹੇ ਆ ਉਹ ਐਜ਼ ਏ ਜਿਹੜੇ ਸੀਮੈਂਟ ਪਲਾਂਟ ਹੈ ਜਾਂ ਜਿਹੜੇ ਹੋਰ ਉਹਨਾਂ 'ਚ ਐਜ਼ ਏ ਫਿਊਲ ਜਿਹੜਾ ਇਹਨਾਂ ਨੂੰ ਯੂਜ਼ ਜਿਹੜਾ ਉਹ ਕੀਤਾ ਜਾਊਗਾ। ਸੋ ਸਾਰੇ ਜਿਹੜਾ ਕੂੜਾ ਸੀ ਇਹਨੂੰ ਰਿਸਾਈਕਲ ਕਰਕੇ ਇੱਕ ਤਰ੍ਹਾਂ ਦਾ ਜਿਹੜਾ ਇਹਨੂੰ ਕੰਮ ਦੇ ਵਿੱਚ ਜਿਹੜਾ ਉਹ ਲਿਆਂਦਾ ਜਾਊਗਾ। ਸੋ ਇਹਦੇ ਲਈ ਤਕਰੀਬਨ 1 ਕਰੋੜ 14 ਲੱਖ ਰੁਪਇਆ ਜਿਹੜਾ ਉਹ ਖਰਚਾ ਆ, ਜਿਹੜਾ ਲੋਕਾਂ ਦਾ ਹੀ ਪੈਸਾ। ਸੋ ਇਸੇ ਕਰਕੇ ਮੈਂ ਬਰਨਾਲੇ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਆਪਾਂ ਆਉਣ ਵਾਲੇ ਸਮੇਂ 'ਚ ਤਾਂ ਕਿ ਸਾਨੂੰ ਇਸ ਤਰ੍ਹਾਂ ਟੈਂਡਰ ਲਗਾ ਕੇ ਨਾ ਕੂੜਾ ਇਹ ਰਿਸਾਈਕਲ ਕਰਨਾ ਪਵੇ, ਆਪਾਂ ਹੁਣੀ ਤੋਂ ਘਰਾਂ 'ਚ ਜਿਹੜਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਪਾਈਏ, ਤਾਂ ਕਿ ਜਿਹੜਾ ਉਸ ਕੂੜਾ ਜਿਹੜਾ ਸਾਡੇ ਲਈ ਸ਼ਰਾਪ ਹੈ ਉਹ ਵਰ ਬਣ ਸਕੇ। ਉਹਨੂੰ ਜੇ ਉਹ ਅਲੱਗ-ਅਲੱਗ ਪਾਵਾਂਗੇ ਤਾਂ ਉਹਨੂੰ ਐਜ਼ ਏ ਖਾਦ ਵਰਤ ਸਕਦੇ ਹਾਂ ਤੇ ਸਿੱਧਾ ਹੀ ਅਸੀਂ ਕਹਿ ਲਓ ਇੰਡਸਟਰੀ ਨੂੰ ਭੇਜ ਸਕਦੇ ਹਾਂ, ਜਿਹੜਾ ਐਜ਼ ਏ ਫਿਊਲ ਜਿਹੜਾ ਵਰਤਿਆ ਜਾ ਸਕਦਾ ਹੈਗਾ। ਸੋ ਮੈਂ ਸਾਰਿਆਂ ਨੂੰ ਪਹਿਲਾਂ ਵੀ ਅਸੀਂ ਕੋਸ਼ਿਸ਼ ਕੀਤੀ ਹੈ, ਅਸੀਂ ਛੋਟੇ ਹਾਥੀ ਵੀ ਜਿਹੜੇ ਆ ਕਹਿ ਲਓ ਜਿਹੜੇ ਮਿੰਨੀ ਟਰੱਕਸ ਆ ਜਿਹੜੇ ਬਰਨਾਲੇ ਦੇ ਲੋਕਾਂ ਨੂੰ ਲਿਆ ਕੇ ਦਿੱਤੇ ਆ, ਜਿਨ੍ਹਾਂ ਅਸੀਂ ਗਿੱਲਾ ਕੂੜਾ ਸੁੱਕਾ ਕੂੜਾ ਅਲੱਗ-ਅਲੱਗ ਪਾ ਸਕਦੇ ਹਾਂ। ਪਰ ਇਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਘਰਾਂ ਦੇ ਵਿੱਚ ਹੀ ਅਸੀਂ ਡਸਟਬਿਨ ਲਗਾ ਕੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰੀਏ, ਤਾਂ ਕਿ ਜਿਹੜਾ ਉਹ ਕੱਲ੍ਹ ਨੂੰ ਰਿਸਾਈਕਲ ਹੋ ਕੇ ਜਿਹੜਾ ਕੰਮ ਹੈ ਉਹ ਆ ਸਕੇ। ਇਸ ਤਰ੍ਹਾਂ ਜਿਹੜੇ ਸਾਡੇ ਸ਼ਹਿਰ 'ਚ ਗੰਦ ਦੇ ਢੇਰ ਜਿਹੜੇ ਆਉਣ ਵਾਲੇ ਸਮੇਂ 'ਚ ਨਾ ਲੱਗਣ। ਸੋ ਸਾਡਾ ਜੇ ਸ਼ਹਿਰ ਸਾਫ਼ ਸੁਥਰਾ ਰੱਖਣਾ ਤਾਂ ਮੈਨੂੰ ਲੱਗਦਾ ਸਾਡੀ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਉਹ ਬਣਦੀ ਹੈ। ਸੋ ਮੈਂ ਸਾਰਿਆਂ ਦਾ, ਮਿਊਨਿਸਪਲ ਕਮੇਟੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਜਿਹੜਾ ਬਾਹਰ ਦੂਜਾ ਜਿਹੜਾ ਹੰਡਿਆਇਆ ਰੋਡ ਤੇ ਡੰਪ ਹੈ, ਉਹਦਾ ਵੀ ਜਿਹੜਾ ਟੈਂਡਰ ਹੋ ਚੁੱਕਿਆ ਤੇ ਬੜੀ ਜਲਦੀ ਉਹਦਾ ਵੀ ਜਿਹੜਾ ਟਰੀਟ ਕਰਨ ਦਾ ਕੰਮ ਜਿਹੜਾ ਉਹ ਸ਼ੁਰੂ ਹੋਊ।
ਰੁਕ ਕਰਾਂਗੇ ਅਗਲੀ ਖਬਰ ਦੇ ਵੱਲ। ਸੋ ਫਿਰੋਜ਼ਪੁਰ ਫਾਜ਼ਿਲਕਾ ਮਾਰਗ ਤੇ ਵਾਪਰਿਆ ਦਰਦਨਾਕ ਹਾਦਸਾ। ਵਿਆਹ ਤੋਂ ਪਰਤ ਰਿਹਾ ਪਰਿਵਾਰ ਹਾਦਸੇ ਦਾ ਸ਼ਿਕਾਰ ਹੋਇਆ ਹੈ। ਸੜਕ ਕਿਨਾਰੇ ਖੜੀ ਪਿਕਅਪ ਗੱਡੀ ਨੂੰ ਟਰੱਕ ਨੇ ਟੱਕਰ ਮਾਰੀ ਹੈ। ਪਿੰਡ ਗੋਲੂ ਕਾ ਮੋੜ ਦੇ ਨੇੜੇ ਇਹ ਦਰਦਨਾਕ ਹਾਦਸਾ ਵਾਪਰਿਆ। ਸੜਕ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਹਾਦਸੇ ਵਿੱਚ 4 ਤੋਂ 5 ਜਣੇ ਗੰਭੀਰ ਤੌਰ ਨਾਲ ਜ਼ਖਮੀ ਹੋਏ ਨੇ। ਹਾਦਸੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਪਰਿਵਾਰ ਨੇ ਟਰੱਕ ਚਾਲਕ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਜਾਂਚ ਅਧਿਕਾਰੀ ਤੇ ਪਰਿਵਾਰਕ ਮੈਂਬਰ ਦਾ ਕੀ ਕੁਝ ਕਹਿਣਾ, ਸੁਣਦੇ।
ਅਸਾਂ ਵਿਆਹ ਤੋਂ ਆਏ ਸੀਗੇ ਤੇ ਅਸਾਂ ਆਪਣੇ ਮਾਮਾ ਜੀ ਨੂੰ ਇੱਥੋਂ ਲੈਣਾ ਸੀਗਾ ਤੇ ਦੂਜਾ ਅਲਫੂਕੇ ਤੋਂ ਆਏ ਸੀ ਤੇ ਹਰਿਆਣਾ ਜਾਣਾ ਸੀਗਾ।
ਕਿੱਥੋਂ ਕਿੱਥੇ ਕਿੱਥੋਂ ਕਿੱਥੇ ਜਾ ਰਹੇ ਸੀ, ਕਿਵੇਂ?
ਇੱਥੋਂ ਮਾਮਾ ਜੀ ਨੂੰ ਲੈਣਾ ਸੀ, ਇੱਕ ਮਾਮਾ ਛੱਡਣ ਆਏ ਸੀ ਤੇ ਇੱਕ ਨੇ ਚੜ੍ਹਨਾ ਸੀਗਾ। ਅਸਾਂ ਸਾਈਡ ਤੇ ਖਲੋਤੇ ਸੀਗੇ ਤੇ ਆ ਟਰਾਲਾ ਮਗਰੋਂ ਆਇਆ, ਇਹਦੇ ਕੋਲ ਬ੍ਰੇਕਾਂ ਨਹੀਂ ਲੱਗੀਆਂ। ਅਸਾਂ ਰੋਕਦੇ ਵੀ ਰਹੇ ਇਹਨੂੰ ਹੱਥ ਦੇ ਕੇ ਤੇ ਰੁਕਿਆ ਨਹੀਂ, ਸਾਡੇ ਉੱਤੇ ਆ ਕੇ ਚੜ ਗਿਆ।
ਸੁਣਿਆ ਮੌਤ ਵੀ ਹੋਈ ਕਿਸੇ ਦੀ?
ਹਾਂਜੀ, ਦੋ ਡੈੱਡ ਹੋ ਗਏ ਸਾਡੇ ਮਾਮਾ ਜੀ, ਦੋਨੋਂ ਡੈੱਡ ਹੋ ਗਏ ਨੇ।
ਕੀ ਨਾਮ ਸੀ ਉਹਨਾਂ ਦੇ, ਕਿੱਥੋਂ ਆ ਰਹੇ ਸੀਗੇ, ਕੀ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ?
ਉਹ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਜੀ।
ਕੀ ਨਾਮ ਹੈ ਮ੍ਰਿਤਕਾਂ ਦਾ?
ਕੁਲਦੀਪ ਸਿੰਘ, ਦੂਜੇ ਦਾ ਜੀ ਸਰੂਪ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇੱਕ ਤਾਂ ਬਾਵਦੀ ਦਾ ਸੀਗਾ, ਸਰਸਾ ਬਾਵਦੀ, ਤੇ ਦੂਜਾ ਇੱਥੋਂ ਗੁਰੂਸਰ ਦਾ।
ਇਹ ਜੀ ਇੱਕ ਪਰਿਵਾਰ ਅੱਜ ਅਲਫੂ ਕੇ ਮੈਰਿਜ ਅਟੈਂਡ ਕਰਕੇ ਆਪਣੇ ਘਰ ਜਾ ਰਿਹਾ ਸੀ ਤੇ ਇੱਥੇ ਗੋਲੂ ਕੇ ਮੋੜ ਪਿੱਛੋਂ ਇੱਕ ਟਰੱਕ ਵਾਲੇ ਨੇ ਉਹਨੂੰ ਹਿੱਟ ਕੀਤਾ, ਜਿਹਦੇ ਕਰਕੇ ਦੋ ਲੋਕਾਂ ਦੀ ਮੌਤ ਹੋ ਗਈ ਆ, ਦੋ ਤਿੰਨ ਜ਼ਖਮੀ ਹੋ ਗਏ ਆ ਪਰਿਵਾਰ ਦੇ ਮੈਂਬਰ ਤੇ ਜੋ ਜੇਰੇ ਇਲਾਜ ਹਨ। ਡੈੱਡ ਬੋਡੀਜ਼ ਨੂੰ ਮੋਰਚਰੀ 'ਚ ਲਵਾ ਦਿੱਤਾ ਗਿਆ ਤੇ ਮਦਈਆਂ ਦੇ ਬਿਆਨਾਂ ਤੇ FIR ਦਰਜ ਕਰਕੇ ਤੇ ਦੋਸ਼ੀ ਨੂੰ ਟਰੇਸ ਕਰਕੇ ਜੇਲ੍ਹ ਭੇਜਿਆ ਗਿਆ।
ਇਹ ਟਰੱਕ ਚਾਲਕ ਗ੍ਰਿਫਤਾਰ ਕਰ ਲਿਆ ਗਿਆ ਜੀ?
ਟਰੱਕ ਨੂੰ ਕਬਜ਼ੇ 'ਚ ਲੈ ਲਿਆ ਜੀ, ਦੋਸ਼ੀ ਟਰੇਸ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਰੁਖ ਕਰਾਂਗੇ ਅਗਲੀ ਖਬਰ ਦੇ ਵੱਲ। ਸੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਨੇ ਧਰਨਾ ਲਗਾਇਆ। ਪਿੰਡ ਬੂ ਤੋਂ ਡੁਮਨੀਵਾਲਾ ਲਈ ਬਣਾਏ ਜਾ ਰਹੇ ਰਾਜਬਾਹੇ ਨੂੰ ਲੈ ਕੇ ਇਹ ਧਰਨਾ ਲਗਾਇਆ ਗਿਆ। ਕਿਸਾਨ ਨੇ ਧਰਨਾ ਲਗਾ ਕੇ ਬਣਾਏ ਜਾ ਰਹੇ ਨਵੇਂ ਰਾਜਬਾਹੇ ਦਾ ਕੰਮ ਰੋਕ ਦਿੱਤਾ ਹੈ। ਨਹਿਰ ਦੀ ਖੁਦਾਈ ਦਾ ਕੰਮ ਰੋਕਣ ਕਾਰਨ ਬਣਿਆ ਤਣਾਅ ਦਾ ਮਾਹੌਲ। ਇੱਕ ਦਿਨ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੇ ਨਹਿਰ ਦਾ ਕੰਮ ਸ਼ੁਰੂ ਕਰਾਇਆ ਸੀ। ਕਿਸਾਨਾਂ ਨੇ ਕਿਹਾ ਕਿ ਬਿਨਾਂ ਨਿਕਾਸੀ ਦੇ ਹੀ ਨਹਿਰ ਦੀ ਖੁਦਾਈ ਕੀਤੀ ਜਾ ਰਹੀ ਹੈ। ਨਹਿਰ ਪੁੱਟਣ ਤੋਂ ਪਹਿਲਾਂ ਕਿਸਾਨਾਂ ਨੂੰ ਵਿਸ਼ਵਾਸ ਵਿੱਚ ਨਹੀਂ ਲਿਆ ਗਿਆ। ਬਿਨਾਂ ਨਿਕਾਸੀ ਦਾ ਪ੍ਰਬੰਧ ਕੀਤੇ ਨਹਿਰ ਦਾ ਕੰਮ ਸ਼ੁਰੂ ਨਹੀਂ ਹੋਣ ਦਿੱਤਾ ਜਾਵੇਗਾ, ਇਹ ਕਹਿਣਾ ਕਿਸਾਨ ਦਾ। ਉਧਰ ਕਿਸਾਨਾਂ ਨੇ ਕਿਹਾ ਕਿ ਨਿਕਾਸੀ ਨਾ ਹੋਣ ਦੇ ਕਾਰਨ ਇਲਾਕੇ ਦੇ ਵਿੱਚ ਫਸਲਾਂ ਦੇ ਡੁੱਬਣ ਦਾ ਖਤਰਾ ਵੱਧ ਗਿਆ। ਕੀ ਕੁਝ ਕਿਹਾ ਕਿਸਾਨਾਂ ਨੇ, ਸੁਣਦੇ ਹਾਂ।
ਇੱਕ ਤਾਂ ਅਸੀਂ ਨਹਿਰ ਮਹਿਕਮੇ ਨੂੰ ਮੰਗ ਕੀਤੀ ਵੀ ਸਾਨੂੰ ਪ੍ਰਪੋਜ਼ਲ ਕਢਾ ਕੇ ਦਿੱਤੀ ਜਾਏ ਵੀ ਅਸੀਂ ਵੇਖੀਏ ਸਾਰੇ ਸਾਡੇ ਰਿਕਾਰਡ ਦੇ ਵਿੱਚ ਪੈਸੇ ਮਿਲੇ ਸਾਰੇ ਲੋਕਾਂ ਨੂੰ। ਦੂਸਰਾ ਇਹਦੇ ਵਿੱਚ ਇਹ ਹੋਣਾ ਚਾਹੀਦਾ ਵੀ ਗਾੜੀ ਨਿਕਾਸ ਇਹਦਾ ਮੋਗਾ, ਇਹਦੇ ਖਾਲ ਕਿੱਥੇ ਆ, ਇਹਦੇ ਸਾਨੂੰ ਕੱਢ ਕੇ ਦਿੱਤੇ ਜਾਣ ਤੇ ਫੇਰ ਨਹਿਰ ਸ਼ੁਰੂ ਕੀਤੀ ਜਾਵੇ। ਪਿੰਡ ਨੇ ਮਤਾ ਪਾ ਕੇ ਦਿੱਤਾ ਵੀ ਇਹ ਨਹਿਰ ਦਾ ਨੁਕਸਾਨ ਜ਼ਿਆਦਾ ਤੇ ਫਾਇਦਾ ਘੱਟ ਆ, ਪਰ ਅਫਸੋਸ ਇਹ ਆ ਵੀ ਨਾ ਅਗਲੇ ਬੰਨੇ ਨਿਕਾਸ ਫਿਰ ਕਮੇਟੀ ਬਣਾਈ, ਨਾ ਅਗਲੇ ਬੰਨੇ ਨਿਕਾਸ ਕੀਤਾ ਗਿਆ, ਕੁਝ ਵੀ ਨਹੀਂ ਕੀਤਾ ਗਿਆ। ਤੇ ਪ੍ਰਸ਼ਾਸਨ ਲਿਆ ਕੇ 2-4 ਦਿਨ ਹੋਏ ਆ ਤੇ ਜੋਰਾ ਜਰਬੀ ਬੇਹੱਦ ਪੁਲਿਸ ਲਿਆ ਕੇ ਤੇ ਲੋਕਾਂ ਦੇ ਘਰ ਢਾਹ ਦਿੱਤੇ ਗਏ ਆ, ਬੋਰ ਪੁੱਟ ਦਿੱਤੇ ਗਏ ਆ, ਗੋਬਰ ਗੈਸ ਜਿਹੜੇ ਉਹ ਪੁੱਟ-ਪੁੱਟ ਕੇ ਪਾਸੇ ਸੁੱਟ ਦਿੱਤੇ ਗਏ ਆ, ਲੋਕਾਂ ਦੇ ਬਾਹਰਲੇ ਬੂਹੇ ਢਾਹ ਦਿੱਤੇ ਆ। ਜਿਹੜੀ ਉਹ ਅੱਜ ਲੋਕ ਜਿਹੜੇ ਉਹ ਨਿਹੱਥਲ ਹੋਏ ਫਿਰਦੇ ਆ, ਉਹਨਾਂ ਦੇ ਡੰਗਰ ਢਾਂਡਾ ਬਾਹਰ ਨਿਕਲਿਆ ਫਿਰਦਾ, ਤੂੜੀਆਂ ਦੇ ਸ਼ੈੱਡ ਢਾਹ ਦਿੱਤੇ ਆ, ਵਿੱਚੇ ਤੂੜੀਆਂ ਦੇ ਇੱਟਾਂ ਰਲ ਗਈਆਂ। ਪਰ ਇਹ ਗੁੰਡਾਗਰਦੀ ਤੇ ਮੈਂ ਇਨਸਾਨੀਅਤ ਹੋਣ ਦੇ ਬਿਲਕੁਲ ਬਰਖਲਾਫ ਹਾਂ ਜੀ।
ਗੱਲ ਨੂੰ ਗੂੰਗੀ ਬੋਲੀ ਸਰਕਾਰ ਤੱਕ ਪਹੁੰਚਾਉਂਦੇ ਆ, ਮੈਂ ਇਹਨਾਂ ਨੂੰ ਜੀ ਆਇਆਂ ਆਨਾ। ਜੋ ਸਭਰਾਵਾਂ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਗੁੰਡਾ ਨਾਚ ਕੀਤਾ ਨਹਿਰ ਪ੍ਰਸ਼ਾਸਨ ਨੇ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਮਾਨਯੋਗ ਤਹਿਸੀਲਦਾਰ ਸਾਹਿਬ, ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਕਮੇਟੀ ਬਣਾਈ 7 ਮੈਂਬਰੀ, ਜਿਨ੍ਹਾਂ ਨੂੰ ਇਹਨਾਂ ਨੇ 1 ਮਿੰਟ ਨਹੀਂ ਸੁਣਿਆ। ਜੇ ਕਮੇਟੀ ਨੇ ਆਖਿਆ ਸਾਨੂੰ ਨਕਸ਼ਾ ਚਾਹੀਦਾ, ਸਾਨੂੰ ਮੋਘੇ ਦੇ ਨਕਸ਼ੇ, ਸਾਨੂੰ ਜਿਹੜੀ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਉਹਦਾ ਨਕਸ਼ਾ, ਸਾਨੂੰ ਪ੍ਰੋਜੈਕਟ ਰਿਪੋਰਟ, ਸਾਨੂੰ ਇਹਦਾ ਜਿਹੜਾ ਗਾੜਲੇ ਪਾਸੇ ਨਿਕਾਸ ਦਾ ਨਕਸ਼ਾ ਤੇ ਕਿੱਥੇ ਬਣਾਉਣ ਦੇ ਜੋ ਕੱਖ ਨਹੀਂ। ਸ਼ਰੇਆਮ ਆਣ ਕੇ ਫਸਲਾਂ ਤੇ ਮਾਲਕੀ ਦੀ ਪੈਲੀ ਦੇ ਵਿੱਚ ਇਹਨਾਂ ਨੇ ਹੱਲ ਚਲਾ ਦਿੱਤਾ।
ਆ ਕੀਤਾ ਇਸ ਧੱਕੇ ਦਾ ਜਿਹੜਾ ਮਤਲਬ ਆ, ਇਸ ਸਰਕਾਰ ਨੂੰ ਸਹਿਣਾ ਪਊ। ਜਿਹੜੀਆਂ ਸਾਡੀਆਂ ਫਸਲਾਂ, ਮਕਾਨ ਚ ਬੱਚੇ ਬੋਰ ਪੁੱਟੇ ਆ, ਗੁੰਡਾਗਰਦੀ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ ਆ। ਇਸ ਗੱਲ ਦੇ ਅਸੀਂ ਬਹੁਤ ਬਰਖਲਾਫ ਆ ਤੇ ਸਰਕਾਰ ਦੇ ਨਾਲ ਅਸੀਂ ਬਿਲਕੁਲੋਂ ਸਹਿਮਤ ਨਹੀਂ ਹੋਵਾਂਗੇ। ਜੋ ਸਾਥੋਂ ਹੋਊਗਾ।
ਰੁਕ ਕਰਾਂਗੇ ਹੁਣ ਜਲੰਧਰ ਦਾ, ਜਿੱਥੇ ਅਚਾਨਕ ਗੈਸ ਲੀਕ ਹੋਣ ਦੇ ਕਾਰਨ ਦਹਿਸ਼ਤ ਫੈਲ ਗਈ। ਸੁੱਚੇ ਪਿੰਡ ਦੇ ਨੇੜੇ ਗੈਸ ਟੈਂਕਰ ਵਿੱਚੋਂ ਅਚਾਨਕ ਲੀਕ ਹੋ ਗਈ ਗੈਸ। ਗੈਸ ਲੀਕ ਦੀ ਘਟਨਾ ਸੁਣਦੇ ਹੀ ਆਮ ਲੋਕਾਂ ਵਿਚਾਲੇ ਦਹਿਸ਼ਤ ਫੈਲੀ ਹੈ। ਘਟਨਾ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਤੁਰੰਤ ਰੈਸਕਿਊ ਟੀਮ ਨੂੰ ਭੇਜਿਆ। ਗੈਸ ਫੈਲਣ ਦੇ ਕਾਰਨ ਕਈ ਕਰਮਚਾਰੀ ਮੌਕੇ ਤੇ ਹੀ ਬੇਹੋਸ਼ ਹੋਣ ਲੱਗੇ। ਗੈਸ ਲੀਕ ਦੀ ਘਟਨਾ ਨੂੰ ਵੇਖ ਕੇ ਕਈ ਲੋਕਾਂ ਨੇ ਵੀਡੀਓ ਬਣਾਉਣੀ ਵੀ ਸ਼ੁਰੂ ਕਰਤੀ। ਮੌਕ ਡਰਿਲ ਦੀ ਇਸ ਘਟਨਾ ਨੂੰ ਲੋਕਾਂ ਨੇ ਵੀਡੀਓ ਬਣਾ ਕੇ ਸ਼ੇਅਰ ਕਰਨਾ ਸ਼ੁਰੂ ਕੀਤਾ।
ਘਟਨਾ ਤੋਂ ਬਾਅਦ ਪ੍ਰਸ਼ਾਸਨਿਕ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਰੈਸਕਿਊ ਸ਼ੁਰੂ ਕੀਤਾ। ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਹਨ। ਬਾਅਦ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਇਸ ਘਟਨਾ ਨੂੰ ਮੌਕ ਡਰਿਲ ਕਰਾਰ ਦਿੱਤਾ। ਜੈਪੁਰ ਵਿਖੇ ਹੋਏ ਹਾਦਸੇ ਦੀ ਤਰਜ਼ ਤੇ ਜਲੰਧਰ ਵਿੱਚ ਵੀ ਮੌਕ ਡਰਿਲ ਕੀਤੀ ਗਈ। ਕੀ ਕੁਝ ਕਿਹਾ ਇਸ ਮੌਕੇ ਡਿਪਟੀ ਕਮਿਸ਼ਨਰ ਜਲੰਧਰ ਨੇ, ਸੁਣਦੇ ਹਾਂ।
ਬਿਲਕੁਲ ਜੀ, ਅੱਜ ਜ਼ਿਲ੍ਹਾ ਜਲੰਧਰ ਦੇ ਵਿੱਚ ਸਾਡੇ ਇੱਕ ਕੈਮੀਕਲ ਡਿਜ਼ਾਸਟਰ ਦੇ ਵੇਲੇ ਕਿਸ ਤਰ੍ਹਾਂ ਦੇ ਆਪਾਂ ਨੂੰ ਪ੍ਰੋਟੋਕੋਲ ਫੋਲੋ ਕਰਨਾ ਹੁੰਦਾ ਹੈ, ਉਹਦਾ ਇੱਕ ਡਿਜ਼ਾਸਟਰ ਮੈਨੇਜਮੈਂਟ ਐਕਸਰਸਾਈਜ਼ ਦੀ ਮੌਕ ਡਰਿਲ ਜਿਹੜੀ ਉਹ ਕੀਤੀ ਗਈ ਸੀਗੀ। ਇਹਦੇ ਵਿੱਚ ਅਸੀਂ ਸਾਡਾ ਜਿਹੜਾ IOCL ਦਾ ਡੰਪ ਹੈ ਸੁੱਚੀ ਪਿੰਡ ਦੇ ਵਿੱਚ, ਉਹਦੇ ਬਾਹਰ ਇੱਕ LPG ਦਾ ਕੈਰੀ ਕਰ ਰਿਹਾ ਟੈਂਕਰ ਤੇ ਉਹਦੀ ਟੱਕਰ ਹੋ ਜਾਂਦੀ ਹੈ ਤੇ ਜੇ ਸਪਿਲੇਜ ਹੋ ਜਾਂਦੀ ਹੈ। ਇਸ ਤਰ੍ਹਾਂ ਦਾ ਤੁਸੀਂ ਸੁਣਿਆ ਹੋਣਾ ਪਿਛਲੇ ਦਿਨੀ ਹੋਰ ਰਾਜ ਦੇ ਵਿੱਚ ਵੀ ਇੱਕ ਸੇਮ ਐਕਸੀਡੈਂਟ ਜਿਹੜਾ ਹੋਇਆ ਸੀਗਾ, ਜਿਹਦੇ ਨਾਲ ਕਾਫੀ ਕੈਜੁਅਲਟੀ ਵੀ ਹੋਈ ਸੀ। ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕਿਸ ਤਰ੍ਹਾਂ ਪਬਲਿਕ ਨੂੰ, ਪੁਲਿਸ ਨੂੰ, ਫਾਇਰ ਨੂੰ, ਹੋਰ ਸਾਡੇ ਜਿਹੜੇ ਬਾਕੀ ਅਦਾਰੇ ਨੇ ਉਹਨਾਂ ਨੂੰ ਰਿਸਪੋਂਡ ਕਰਨਾ ਹੁੰਦਾ ਹੈਗਾ, ਉਹ ਸਾਰੀ ਮੌਕ ਡਰਿਲ ਸਾਡੇ ਜਿਹੜੇ ਸੁਪਰਵਾਈਜ਼ਰੀ ਆਫੀਸਰਸ ਹੈ ਉਹਨਾਂ ਦੇ ਅੰਡਰ ਕੀਤੀ ਗਈ ਹੈ। ਇਹਦਾ ਮੰਤਵ ਇਹੀ ਹੁੰਦਾ ਹੈ ਕਿ ਰੱਬ ਕਰੇ ਕਦੇ ਇਸ ਤਰ੍ਹਾਂ ਦਾ ਸਾਨੂੰ ਹਾਦਸਾ ਨਾ ਦੇਖਣਾ ਪਏ, ਪਰ ਜਦੋਂ ਵੀ ਕਦੇ ਇਸ ਤਰ੍ਹਾਂ ਅਨਫੋਰਚੂਨੇਟ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਕਿਸ ਤਰ੍ਹਾਂ ਉਸ ਵੇਲੇ ਆਪਾਂ ਨੂੰ ਰਿਐਕਸ਼ਨ ਦੇਣਾ ਹੁੰਦਾ ਹੈ, ਕਿਸ ਤਰ੍ਹਾਂ ਸਾਡੇ ਡਿਪਾਰਟਮੈਂਟ ਦਾ ਕੋਆਰਡੀਨੇਸ਼ਨ ਕਰਵਾਉਣਾ ਹੁੰਦਾ, ਕਿਸ ਤਰ੍ਹਾਂ ਪਬਲਿਕ ਨੂੰ ਜਿਹੜਾ ਇਸ ਬਾਰੇ ਅਵੇਅਰ ਕਰਨਾ ਹੁੰਦਾ ਹੈਗਾ, ਉਹ ਸਾਡਾ ਅੱਜ ਸਾਰਾ ਪ੍ਰੋਗਰਾਮ ਚੱਲਿਆ ਸੀ। ਲਗਭਗ 2 ਘੰਟੇ ਜਿਹੜੀ ਆ ਡਰਿਲ ਚੱਲੀ ਹੈਗੀ ਐਂਡ ਉਹ ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਬਹੁਤ ਹੀ ਚੰਗੇ ਢੰਗ ਨਾਲ ਜਿਹੜੀ ਹੈ ਸਾਡੇ ਸਾਰੇ ਅਫਸਰਾਂ ਨੇ ਇਹ ਡਰਿਲ ਜਿਹੜੀ ਪੂਰੀ ਕੀਤੀ ਹੈਗੀ।
ਸਰ, ਟੋਟਲ ਕਿੰਨੇ ਮੁਲਾਜ਼ਮ ਇਸ ਮੌਕ ਡਰਿਲ ਦੇ ਵਿੱਚ ਸੀ?
ਲਗਭਗ ਅਸੀਂ ਸਾਰੇ ਹੀ ਮਹਿਕਮੇ ਜਿਹੜੇ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਕੰਮ ਆਉਂਦੇ ਨੇ, ਉਹਨਾਂ ਨੂੰ ਅਸੀਂ ਪਹਿਲਾਂ ਕੱਲ੍ਹ ਬਰੀਫਿੰਗ ਕੀਤੀ ਸੀ ਉਹਨਾਂ ਦੀ। ਮੋਰ ਦੈਨ 500 ਜਿਹੜੇ ਸਾਡੇ ਆਫੀਸ਼ੀਅਲ ਸੀਗੇ ਇਸ ਪੂਰੀ ਮੌਕ ਡਰਿਲ ਦੇ ਵਿੱਚ ਸ਼ਾਮਿਲ ਰਹੇ ਐਂਡ ਇਹਦੇ ਵਿੱਚ IOCL ਦੇ ਮੁਲਾਜ਼ਮਾਂ ਨੂੰ ਐਂਡ ਸਾਡੀ NDRF ਤੋਂ ਵੀ ਸਾਡੀ ਜਿਹੜੀ ਟੀਮ ਆਈ ਸੀ ਉਹ ਵੀ ਇਹਦੇ ਵਿੱਚ ਸ਼ਾਮਿਲ ਰਹੀ। ਇੱਕ ਬੜਾ ਜ਼ਰੂਰੀ ਕੰਪੋਨੈਂਟ ਹੈਲਥ ਦਾ ਹੁੰਦਾ ਹੈ ਕਿ ਕੋਈ ਘਾਇਲ ਹੁੰਦਾ ਮੌਕੇ 'ਤੇ ਜਾਂ ਕਿਸ ਤਰ੍ਹਾਂ ਹੁੰਦਾ ਹੈਗਾ, ਉਹਨਾਂ ਨੂੰ ਵੀ ਸਾਰਾ ਅਸੀਂ ਵਿੱਚ ਸ਼ਾਮਿਲ ਕੀਤਾ ਸੀਗਾ। ਪੁਲਿਸ ਮਹਿਕਮੇ ਵੱਲੋਂ ਪ੍ਰੋਪਰ ਇਹਦੀ ਜਿਹੜੀ ਹੈ ਤਿਆਰੀ ਕੀਤੀ ਗਈ ਸੀਗੀ। ਲੋਕਾਂ ਨੂੰ ਕੋਈ ਇਸ ਬਾਰੇ ਖੱਜਲ ਖੁਆਰੀ ਨਾ ਹੋਵੇ ਡਿਊਰਿੰਗ ਦਿਸ ਮੌਕ ਡਰਿਲ ਤੇ ਨਾਲ ਨਾਲ ਉਹਨਾਂ ਨੂੰ ਅਵੇਅਰਨੈਸ ਵੀ ਜਿਹੜੀ ਹੈ ਪ੍ਰੋਪਰ ਮਿਲਦੀ ਰਹੇ, ਉਸ ਬਾਰੇ ਵੀ ਅਸੀਂ ਪੂਰੀ ਤਿਆਰੀ ਕੀਤੀ ਸੀ। ਅੱਜ ਇਹ ਮੌਕ ਡਰਿਲ ਪੂਰੀ ਹੋਈ ਹੈ। ਹੁਣ ਸ਼ਾਮ ਨੂੰ ਇਸ ਬਾਰੇ ਅਸੀਂ ਸਾਰਾ ਡਿਸਕਸ਼ਨ ਵੀ ਕਰਾਂਗੇ ਕਿ ਕਿਸ ਤਰ੍ਹਾਂ ਇਹਦਾ ਸਕਸੈਸ ਰਿਹਾ ਤੇ ਕੀ ਹੋਰ ਪ੍ਰੀਕਾਸ਼ਨਸ, ਜੇ ਵਾਕਈ ਕੋਈ ਇਸ ਤਰ੍ਹਾਂ ਦਾ ਹਾਦਸਾ ਹੁੰਦਾ, ਕੀ ਲਿਆ ਜਾ ਸਕਦਾ, ਉਹ ਅਸੀਂ ਬਿਲਕੁਲ ਜੀ ਹੁਣ ਚੈੱਕ ਕਰਾਂਗੇ ਸ਼ਾਮ ਨੂੰ।
ਸੋ ਇਹਨਾਂ ਖਬਰਾਂ ਦੇ ਨਾਲ ਫਿਲਹਾਲ ਇਸ ਪ੍ਰੋਗਰਾਮ ਚ ਇੰਨਾ ਹੀ। ਦੇਸ਼ ਦੁਨੀਆ ਦੀ ਤਮਾਮ ਵੱਡੀ ਖਬਰਾਂ ਦੇ ਲਈ ਜੁੜੇ ਰਹੋ Sanjha tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।